ਆਪਣੇ ਆਪਣੇ ਮੋਟਰਸਾਈਕਲ, ਆਪਣੀਆਂ ਆਪਣੀਆਂ ਗੱਡੀਆਂ ਦੇ ਉੱਤੇ ਰਾਤ ਵੇਲੇ ਵੀ ਜ਼ਰੂਰ ਨਜ਼ਰ ਰੱਖੋ, ਕਿਤੇ ਇਹ ਸ਼ਾਤਰ ਚੋਰ ਜਾਂ ਇਸ ਦੇ ਵਰਗਾ ਕੋਈ ਹੋਰ ਸ਼ਾਤਰ ਚੋਰ ਤੁਹਾਡੇ ਘਰ ਦੇ ਵਿੱਚ ਹੱਥ ਸਫਾਈ ਨਾ ਕਰ ਜਾਏ।
ਪਤਾ ਨਹੀਂ ਚੱਲਿਆ, ਬੱਚੇ ਪੜ੍ਹ ਰਹੇ ਸਨ ਅੰਦਰ ਤੇ ਉਹਨਾਂ ਨੇ ਸੋਚਿਆ ਸ਼ਾਇਦ ਕੋਈ ਮ, ਘਰ ਦੇ ਉੱਠੇ ਦੇ ਨੇ, ਕੋਈ ਕਿਚਨ 'ਚ ਹੈ।
ਹੂੰ
ਤੇ ਡੇਢ ਵਜੇ ਫਿਰ ਸਵੇਰੇ ਪੰਜ ਵਜੇ ਉੱਠਣ ਤੇ ਬਾਈਕ ਨਹੀਂ ਸੀ।
ਬਾਈਕ ਨਹੀਂ ਸੀ ਉੱਥੇ?
ਹਾਂਜੀ।
ਕੀ ਨੰਬਰ ਹੈ ਬਾਈਕ ਦਾ?
J K zero two B K ਇਕਤਾਲੀ ਸੱਤਰ। ਉਹਨਾਂ ਦਾ ਕਹਿਣਾ ਸੀ ਅਸੀਂ ਕੈਮਰੇ ਚੈੱਕ ਕਰਾਂਗੇ ਤੇ ਤੁਹਾਨੂੰ ਬੁਲਾਵਾਂਗੇ, ਬਾਕੀ ਅਜੇ ਤੱਕ ਤੇ ਫੋਨ ਆਇਆ ਨਹੀਂ।
ਹੂੰ ਹੁਣ ਦੇਖਣਾ ਹੋਵੇਗਾ ਕਿ ਪੁਲਿਸ ਆਪਣੀ ਕਾਰਵਾਈ ਜਿਸ ਤਰ੍ਹਾਂ ਉਹ ਆਮ ਤੌਰ ਤੇ ਕਰਦੀ ਹੈ, ਉਹ ਕਿੰਨਾ ਕੁ ਛੇਤੀ ਕਰਕੇ ਇਹਨਾਂ ਦਾ ਮੋਟਰਸਾਈਕਲ ਅਤੇ ਉਸ ਚੋਰ ਨੂੰ ਜਿਹੜਾ ਹੈ ਉਹ ਸਲਾਖਾਂ ਦੇ ਪਿੱਛੇ ਲੈ ਕੇ ਆਉਂਦੀ ਹੈ। ਜੰਮੂ ਕਸ਼ਮੀਰ ਦੇ ਵਿੱਚ ਦਿਨੋਂ ਦਿਨ ਵੱਧ ਰਿਹਾ ਕ੍ਰਾਈਮ ਇੱਕ ਅਲਾਰਮਿੰਗ ਸਿਚੁਏਸ਼ਨ ਹੈ ਇਸ ਯੂਟੀ ਦੇ ਲਈ। ਇਸੇ ਦੀ ਇੱਕ ਹੋਰ ਕੜੀ ਜਿਹੜੀ ਇਹ ਚਲਦੀ ਆ ਰਹੀ ਹੈ, ਜਿਸ ਦੇ ਵਿੱਚ ਚੋਰੀਆਂ, ਗੈਂਗਵਾਰ ਅਤੇ ਚਿੱਟੇ ਦੇ ਨਸ਼ੇ ਦੇ ਵਪਾਰ ਦੇ ਨਾਲ ਜੁੜੀ ਹੋਈ ਇੱਕ ਕੜੀ, ਜਿੱਥੇ ਕਿ ਸਕੂਟੀਆਂ, ਮੋਟਰਸਾਈਕਲ, ਇੱਥੋਂ ਤੱਕ ਕਿ ਟਰੱਕ, ਸਕਾਰਪੀਓ, ਵੱਡੀਆਂ ਗੱਡੀਆਂ ਤੱਕ ਚੋਰੀ ਹੋਣਾ ਸ਼ੁਰੂ ਹੋ ਗਈਆਂ ਨੇ। ਮੈਂ ਗੱਲ ਕਰਾਂਗਾ ਸਿੰਬਲ ਮੋੜ Link Road ਜੰਮੂ ਦੀ, ਜਿਹੜੀ ਕਿ ਮੀਰਾ ਸਾਹਿਬ ਪੁਲਿਸ ਸਟੇਸ਼ਨ ਦੀ ਜੁਰਿਸਡਿਕਸ਼ਨ ਪੈਂਦੀ ਹੈ। ਇੱਕ ਹੋਰ ਵਾਰਦਾਤ ਜਿਹੜੀ ਕਿ ਪਿੱਛੋਂ ਦੀ ਲੜੀ ਚੱਲਦੀ ਆ ਰਹੀ ਹੈ, ਇੱਕ ਹੋਰ ਵਾਰਦਾਤ Link Road ਸਿੰਬਲ ਵਿੱਚ ਹੋਈ ਹੈ, ਜਿੱਥੇ ਕਿ ਇੱਕ ਮੋਟਰਸਾਈਕਲ ਘਰ ਦੇ ਵਿਹੜੇ ਦੇ ਵਿੱਚੋਂ ਇੱਕ ਚੋਰ ਚੁੱਕ ਕੇ ਲੈ ਜਾਂਦਾ ਹੈ, ਲੇਕਿਨ ਉਸ ਦਾ ਪਤਾ ਹਜੇ ਤੱਕ ਨਹੀਂ ਲੱਗਿਆ। ਗੱਲ ਕਰਦੇ ਹਾਂ, ਮੇਰੇ ਨਾਲ ਵੀਰ ਜੁੜੇ ਨੇ। ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਸਪ੍ਰੀਤ ਸਿੰਘ ਹੈ ਜੀ।
ਜਸਪ੍ਰੀਤ ਵੀਰ ਜੀ, ਕਿਹੜਾ ਮੋਟਰਸਾਈਕਲ ਸੀ, ਕਿਸ ਤਰੀਕੇ ਦੇ ਨਾਲ, ਪੂਰੀ ਵਾਰਦਾਤ ਦੱਸੋ ਥੋੜਾ ਜਿਹਾ।
ਮੋਟਰਸਾਈਕਲ ਸੀ ਸਪਲੈਂਡਰ ਤੇ ਰਾਤੀ ਡੇਢ ਵਜੇ ਦਾ ਟਾਈਮ ਸੀ।
ਹੂੰ
ਡੇਢ ਵਜੇ ਤੱਕ ਕੋਈ ਸ਼ੋਰ ਥੋੜ੍ਹਾ ਜਿਹਾ ਹਲਕਾ ਜਿਹਾ ਲੱਗਿਆ, ਜਿਵੇਂ ਕੋਈ ਛੇੜਦਾ ਹੁੰਦਾ ਬਾਹਰ ਕੋਈ, ਤੇ ਉਹ ਲੱਗਿਆ ਵਿਹੜੇ 'ਚ ਹੀ ਲੱਗੇ ਸਨ ਮੋਟਰਸਾਈਕਲ, ਇੱਕ ਹੋਰ ਸੀ, ਇੱਕ ਆਟੋ ਲੱਗੇ ਦਾ ਸੀ, ਲੇ ਹਾਂ, ਆਟੋ ਵੀ ਸੀ।
ਮਤਲਬ ਤੁਹਾਨੂੰ ਲੱਗਿਆ ਮੋਟਰਸਾਈਕਲ ਵਿਹੜੇ 'ਚ ਹੀ ਲੱਗਿਆ ਹੋਇਆ ਸੀ? ਅੱਛਾ, ਇੱਕ ਆਟੋ ਵੀ ਸੀਗਾ।
ਤੇ ਲੇਕਿਨ ਅਸੀਂ ਕੋਈ ਇੰਨਾ ਇਗਨੋਰ ਹੀ ਕੀਤਾ, ਪਤਾ ਨਹੀਂ ਚੱਲਿਆ, ਬੱਚੇ ਪੜ੍ਹ ਰਹੇ ਸਨ ਅੰਦਰ ਤੇ ਉਹਨਾਂ ਨੇ ਸੋਚਿਆ ਸ਼ਾਇਦ ਕੋਈ ਮ, ਘਰ ਦੇ ਉੱਠੇ ਦੇ ਨੇ, ਕੋਈ ਕਿਚਨ 'ਚ ਹੈ।
ਹੂੰ
ਤੇ ਡੇਢ ਵਜੇ ਫਿਰ ਸਵੇਰੇ ਪੰਜ ਵਜੇ ਉੱਠਣ ਤੇ ਬਾਈਕ ਨਹੀਂ ਸੀ।
ਬਾਈਕ ਨਹੀਂ ਸੀ ਉੱਥੇ?
ਹਾਂਜੀ।
ਕੀ ਨੰਬਰ ਹੈ ਬਾਈਕ ਦਾ?
J K zero two B K ਇਕਤਾਲੀ ਸੱਤਰ।
J K zero two B K four one seven zero ਇਹ ਬਾਈਕ ਸਪਲੈਂਡਰ ਪ੍ਰੋ ਬਾਈਕ, ਕਾਲੇ ਰੰਗ ਦੀ ਬਾਈਕ ਦਾ ਇਹ ਨੰਬਰ ਹੈ, ਜਿਹੜੀ ਕਿ ਇਹਨਾਂ ਦੇ ਵਿਹੜੇ ਦੇ ਵਿੱਚੋਂ ਚੋਰੀ ਹੋਈ ਹੈ। ਸਰਦਾਰ ਰਣਜੀਤ ਸਿੰਘ ਦਾ ਘਰ ਸੀ ਉਹ, ਜਿਸ ਘਰ ਦੇ ਵਿੱਚ ਉਹ ਬਾਈਕ ਖੜੀ ਸੀ, ਉਸ ਦੇ ਨਾਲ ਇੱਕ ਹੋਰ ਬਾਈਕ ਖੜੀ ਸੀ ਔਰ ਉਸ ਦੇ ਨਾਲ ਉਹਨਾਂ ਦੇ ਘਰ ਦੀ ਰੋਜ਼ੀ ਰੋਟੀ ਯਾਨੀ ਕਿ ਇਲੈਕਟ੍ਰਿਕ ਆਟੋ ਵੀ ਖੜਾ ਸੀ। ਔਰ ਆਮ ਤੌਰ ਤੇ ਸਰਦਾਰ ਰਣਜੀਤ ਸਿੰਘ ਜਿਹੜੇ ਨੇ ਉਹ ਆਟੋ ਨੂੰ ਚਾਰਜਿੰਗ ਲਗਾ ਦਿੰਦੇ ਨੇ ਔਰ ਰਾਤ ਨੂੰ, ਦੇਰ ਰਾਤ ਨੂੰ ਉਸ ਦੀ ਚਾਰਜਿੰਗ ਖੋਲ੍ਹਦੇ ਨੇ ਤਾਂ ਕਿ ਆਟੋ ਚਾਰਜ ਹੋ ਜਾਏ ਔਰ ਸਵੇਰੇ ਉਹ ਆਪਣੀ ਰੋਜੀ ਰੋਟੀ ਦੇ ਲਈ ਨਿਤ ਪ੍ਰਤੀ ਜਿਸ ਤਰ੍ਹਾਂ ਉਹ ਜਾਂਦੇ ਨੇ ਉਹ ਨਿਕਲਣ। ਮਗਰ ਉਸ ਰਾਤ ਨੂੰ ਉਹਨਾਂ ਦੇ ਬੱਚੇ ਜਿਹੜੇ ਅੰਦਰ ਪੜ੍ਹ ਰਹੇ ਸੀ, ਉਹਨਾਂ ਨੇ ਸੋਚਿਆ ਕਿ ਸ਼ਾਇਦ ਉਹਨਾਂ ਦੇ ਫਾਦਰ ਹੀ ਬਾਹਰ ਆਟੋ ਨੂੰ ਚਾਰਜਿੰਗ ਜਿਹੜੀ ਆ ਉਤਾਰਨ ਦੇ ਲਈ ਗਏ ਨੇ। ਥੋੜ੍ਹੀ ਬਹੁਤ ਆਵਾਜ਼ ਆਈ, ਲੇਕਿਨ ਸਵੇਰੇ ਜਦ ਪੰਜ ਵਜੇ ਉੱਠ ਕੇ ਦੇਖਿਆ ਤਾਂ motorcycle J K zero two B K ਇਕਤਾਲੀ ਸੱਤਰ ਗਾਇਬ ਸੀ। ਦੂਸਰੇ ਮੋਟਰਸਾਈਕਲ ਨੂੰ ਉਹਨਾਂ ਨੇ ਹੱਥ ਨਹੀਂ ਪਾਇਆ।
ਹੁਣ ਇਹ ਤੇ ਕੀ ਪਤਾ ਖੁੱਲਿਆ ਨਾ ਹੋਏ, ਲੋਕ ਨਾ ਖੁੱਲਿਆ ਹੋਏ ਉਹਨਾਂ ਕੋਲੋਂ। ਇਹ ਖੁੱਲ ਗਿਆ, ਇਹ ਥੋੜਾ ਪੁਰਾਣਾ ਸੀ ਲੋਕ ਤੇ ਖੁੱਲ ਗਿਆ, ਉਹ ਲਗਾ ਕੇ ਲੈ ਗਏ ਚਾਬੀ।
ਹੂੰ ਤੁਸੀਂ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਜੋਤ ਸਿੰਘ ਹੈ।
ਹਰਜੋਤ ਜੀ, ਤੁਸੀਂ ਵੀ ਇੱਥੇ ਹੀ ਰਹਿੰਦੇ ਹੋ?
ਜੀ ਜੀ।
ਕੀ ਕਹਿਣਾ ਚਾਹੋਗੇ ਹੁਣ ਜਿਹੜਾ ਇਹ ਮਸਲਾ ਹੋਇਆ ਹੈ ਸਾਰਾ?
ਇਹ ਤਾਂ ਇਸ ਏਰੀਆ ਦਾ ਤਾਂ ਪਹਿਲੀ ਵਾਰ ਹੀ ਹੋਇਆ ਚੋਰੀ ਦਾ।
ਹੂੰ ਤੁਹਾਡੇ ਮਹੱਲੇ ਦੇ ਵਿੱਚ ਪਹਿਲੀ ਵਾਰ ਹੋਇਆ, ਤੇ ਇਸ ਤਰ੍ਹਾਂ
ਤੇ ਜੀ ਜੀ, ਪਹਿਲੀ ਵਾਰ ਹੋਇਆ ਹੈ। ਨਹੀਂ ਤੇ ਚੀਜ਼ਾਂ ਸਾਡੀਆਂ ਆਮ ਖੁੱਲ੍ਹੀ ਪਈ ਰਹਿੰਦੀਆਂ ਸਨ, ਕੋਈ ਟੈਨਸ਼ਨ ਨਹੀਂ ਸੀ। ਹੁਣ ਤਾਂ ਡਰ ਪੈ ਹੀ ਗਿਆ।
ਹੁਣ ਡਰ ਪੈ ਗਿਆ। ਲੇਕਿਨ ਹੈਰਾਨਗੀ ਦੀ ਗੱਲ ਇਹ ਹੈ ਕਿ ਮੀਰਾ ਸਾਹਿਬ ਪੁਲਿਸ ਸਟੇਸ਼ਨ ਦੇ ਵਿੱਚ ਇਹਨਾਂ ਨੇ ਜਿਹੜੀ ਹੈ ਉਹ ਐਪਲੀਕੇਸ਼ਨ ਜਿਹੜੀ ਦੇ ਦਿੱਤੀ ਹੋਈ ਹੈ, ਔਰ ਉਹਨਾਂ ਦਾ ਕੀ ਕਹਿਣਾ ਹੈ ਪੁਲਿਸ ਡਿਪਾਰਟਮੈਂਟ ਦਾ?
ਉਹਨਾਂ ਦਾ ਕਹਿਣਾ ਸੀ ਅਸੀਂ ਕੈਮਰੇ ਚੈੱਕ ਕਰਾਂਗੇ ਤੇ ਤੁਹਾਨੂੰ ਬੁਲਾਵਾਂਗੇ।
ਹੂੰ
ਬਾਕੀ ਅਜੇ ਤੱਕ ਤੇ ਫੋਨ ਆਇਆ ਨਹੀਂ।
ਕਿਸ ਵੇਲੇ ਦਿੱਤੀ ਸੀ ਤੁਸੀਂ ਉਹ?
ਅਸੀਂ ਦੁਪਹਿਰੇ ਕੋਈ ਡੇਢ ਦੋ ਵਜੇ ਦੇ ਵਿੱਚ ਦਿੱਤੀ।
ਅੱਜ ਦੁਪਹਿਰ ਨੂੰ ਡੇਢ ਦੋ ਵਜੇ ਤੱਕ ਦੇ ਦਿੱਤੀ ਸੀ।
ਹਾਂਜੀ, ਇੱਕ ਡੇਢ ਵਜੇ ਦੇ ਦਿੱਤੀ ਸੀ। ਹਾਂਜੀ।
ਤੋ ਕਹਿ ਰਹੇ ਨੇ ਕਿ ਕੈਮਰੇ, ਸੀਸੀਟੀਵੀ ਫੁਟੇਜਸ ਜਿਹੜੀਆਂ ਨੇ ਉਹ ਚੈੱਕ ਕੀਤੀਆਂ ਜਾਣਗੀਆਂ। ਬਾਈਕ ਨੰਬਰ ਫਿਰ ਤੋਂ ਤੁਹਾਨੂੰ ਦੱਸ ਦਈਏ, J K zero two B K four one seven zero, black colour Splendor Pro motorcycle ਜਿਹੜਾ ਹੈ ਉਹ ਇੱਕ ਬੰਦਾ ਜਿਹੜਾ ਹੈ ਇਹਨਾਂ ਦੇ ਘਰੋਂ ਆਉਂਦਾ ਹੈ। ਸੀਸੀਟੀਵੀ ਫੁਟੇਜ ਦੇ ਵਿੱਚ ਦਿਖਾਈ ਦੇ ਰਿਹਾ ਹੈ, ਮਗਰ ਉਸ ਦੀ ਪਹਿਚਾਨ ਨਹੀਂ ਹੋ ਰਹੀ। ਪਰ ਉਹ ਇਹਨਾਂ ਦੇ ਵਿਹੜੇ ਦੇ ਵਿੱਚੋਂ ਇਹ ਇੱਕ ਬੜੀ ਅਲਾਰਮਿੰਗ ਸਿਚੁਏਸ਼ਨ ਹੈ। ਹੋ ਸਕਦਾ ਹੈ ਕੋਈ ਚਿੱਟਾ ਜਿਹੜਾ ਕਰਨ ਵਾਲਾ ਕੋਈ ਡਰੱਗ ਅਬਿਊਜ਼ ਹੋਵੇ, ਜਾਂ ਹੋ ਸਕਦਾ ਹੈ ਕੋਈ ਸ਼ਾਤਰ ਚੋਰ ਹੋਵੇ। ਕਿਤੇ ਨਾ ਕਿਤੇ ਇਹ ਜਿਹੜੀ ਹੈ ਪੁਲਿਸ ਨੂੰ ਉਹਦੀ ਭਾਲ ਕਰਨੀ ਜ਼ਰੂਰੀ ਬਣ ਜਾਂਦੀ ਹੈ। ਆਮ ਤੌਰ ਤੇ ਇਸ ਇਲਾਕੇ ਦੇ ਵਿੱਚ ਇਹ ਚੀਜ਼ਾਂ ਨਹੀਂ ਸੀ ਹੁੰਦੀਆਂ, ਪਰ ਪਿਛਲੇ ਕੁਝ ਮਹੀਨੇ ਤੋਂ ਆਰਐਸਪੁਰਾ ਸੈਕਟਰ ਜਿਹੜਾ ਹੈ ਇਹ ਪੂਰਾ ਹੀ ਇਸ ਦੇ ਨਾਲ ਜਿਹੜਾ ਹੈ ਉਹ ਭਰਿਆ ਪਿਆ ਹੈ। ਜਗ੍ਹਾ ਜਗ੍ਹਾ ਚੋਰੀਆਂ, ਚਾਹੇ ਉਹ ਪੈਲਸ ਦੇ ਅੰਦਰ ਕੋਈ ਸ਼ਾਦੀ 'ਚ ਜਾਂਦਾ ਹੈ, ਉਹ ਅੰਦਰੋਂ ਖਾਣਾ ਖਾ ਕੇ ਬਾਹਰ ਨਿਕਲਦਾ ਤੇ ਉਹਦੀ ਸਕੂਟੀ ਚੋਰੀ ਹੋ ਜਾਂਦੀ ਹੈ। ਇਸੇ ਤਰੀਕੇ ਦੇ ਨਾਲ ਸਿੰਬਲ ਮੋੜ ਦੇ ਬਸਤੀ ਗੋਬਿੰਦਪੁਰਾ ਦੇ ਵਿੱਚੋਂ ਵੀ ਇੱਕ ਮੋਟਰਸਾਈਕਲ ਚੋਰੀ ਹੋਇਆ, ਫਿਰ ਸਿੰਬਲ ਕੈਂਪ ਟੇਕਰੀ ਤੋਂ ਇੱਕ ਮੋਟਰਸਾਈਕਲ ਚੋਰੀ ਹੋਇਆ, ਔਰ ਹੁਣ ਫਿਰ ਸਿੰਬਲ ਕੈਂਪ ਟੇਕਰੀ ਲਿੰਕ ਰੋਡ ਦੇ ਲਾਗੇ ਨੀਅਰ ਪੁਲਿਸ ਲਾਈਨ, ਯਾਨੀ ਕਿ ਪੁਲਿਸ ਦੀ ਹੱਬ ਦੇ ਬਿਲਕੁਲ ਨੇੜੇ ਤੋਂ ਇਹ ਸ਼ਾਤਰ ਚੋਰ ਜਿਹੜਾ ਹੈ ਉਹ ਬੜੀ ਹੀ ਬਰੀਕੀ ਦੇ ਨਾਲ ਮੋਟਰਸਾਈਕਲ ਨੂੰ ਚੱਕ ਕੇ ਲੈ ਜਾਂਦਾ ਹੈ। ਉਮੀਦ ਕਰਦੇ ਹਾਂ ਕਿ ਇਹਨਾਂ ਦਾ ਮੋਟਰਸਾਈਕਲ ਅਗਰ ਕਿਸੇ ਨੇ ਦੇਖਿਆ ਹੋਵੇ, ਬਲੈਕ ਕਲਰ ਦਾ ਸਪਲੈਂਡਰ ਪ੍ਰੋ, ਫਿਰ ਤੋਂ ਤੁਹਾਨੂੰ ਦੱਸ ਦਈਏ four one seven zero J K zero two B K number ਹੈ। ਕਿਸੇ ਨੂੰ ਵੀ ਕੋਈ ਇਤਲਾਹ ਮਿਲੇ ਤਾਂ ਪੁਲਿਸ ਸਟੇਸ਼ਨ ਮੀਰਾ ਸਾਹਿਬ ਨੂੰ ਅਪਰੋਚ ਕਰੋ, ਜਾਂ ਫਿਰ AAPSI SAANJH TV ਦੇ ਦਿੱਤੇ ਹੋਏ ਚੈਨਲ ਦੇ ਨੰਬਰ ਤੇ ਵੀ ਤੁਸੀਂ ਕਾਲ ਕਰ ਸਕਦੇ ਹੋ। ਕੀ ਕਹਿਣਾ ਚਾਹੋਗੇ ਪੁਲਿਸ ਡਿਪਾਰਟਮੈਂਟ ਨੂੰ, ਕੋਈ ਅਪੀਲ ਕਰਨਾ ਚਾਹੋ ਤੁਸੀਂ?
ਬਸ ਇਹੀ ਹੈ ਜੀ, ਸਾਡਾ ਮੋਟਰਸਾਈਕਲ ਮਿਲ ਜਾਏ ਜਲਦ ਤੋਂ ਜਲਦ।
ਜਲਦ ਤੋਂ ਜਲਦ ਮਿਲ ਜਾਏ।
ਹਾਂਜੀ।
ਆਮ ਤੌਰ ਤੇ ਅ, ਤੁਸੀਂ ਮੋਟਰਸਾਈਕਲ ਇਸ ਤਰ੍ਹਾਂ ਬਾਹਰ ਹੀ ਖੜਾ ਕਰਦੇ ਸੀ?
ਬਾਹਰ ਹੀ ਰਹਿੰਦਾ ਜੀ ਆਮ ਤੌਰ ਤੇ, ਅੰਦਰ ਤੇ ਲਗਾਉਂਦਾ ਨਹੀਂ, ਵਿਹੜੇ ਦੇ ਵਿੱਚ ਹੀ ਰਹਿੰਦਾ।
ਤੋਂ ਪੁਲਿਸ ਡਿਪਾਰਟਮੈਂਟ ਨੂੰ ਵੀ ਜਿਹੜੀ ਹੈ ਉਹ ਅਪੀਲ ਕੀਤੀ ਜਾਂਦੀ ਹੈ ਕਿ ਛੇਤੀ ਤੋਂ ਛੇਤੀ ਇਹੋ ਜਿਹੀਆਂ ਵਾਰਦਾਤਾਂ ਦੇ ਉੱਤੇ ਨਕੇਲ ਕੱਸੀ ਜਾਵੇ। ਮੀਰਾ ਸਾਹਿਬ ਪੁਲਿਸ ਸਟੇਸ਼ਨ ਦੇ ਵਿੱਚ ਇਹਨਾਂ ਨੇ ਜਿਹੜੀ ਹੈ ਉਹ ਐਪਲੀਕੇਸ਼ਨ ਦੇ ਦਿੱਤੀ ਹੋਈ ਹੈ। ਹੁਣ ਦੇਖਣਾ ਹੋਵੇਗਾ ਕਿ ਪੁਲਿਸ ਆਪਣੀ ਕਾਰਵਾਈ ਜਿਸ ਤਰ੍ਹਾਂ ਉਹ ਆਮ ਤੌਰ ਤੇ ਕਰਦੀ ਹੈ, ਉਹ ਕਿੰਨਾ ਕੁ ਛੇਤੀ ਕਰਕੇ ਇਹਨਾਂ ਦਾ ਮੋਟਰਸਾਈਕਲ ਅਤੇ ਉਸ ਚੋਰ ਨੂੰ ਜਿਹੜਾ ਹੈ ਉਹ ਸਲਾਖਾਂ ਦੇ ਪਿੱਛੇ ਲੈ ਕੇ ਆਉਂਦੀ ਹੈ। ਦੇਖਦੇ ਰਹੋ AAPSI SAANJH TV, ਇਸ ਤਰ੍ਹਾਂ ਦੀਆਂ ਹੋਰ ਵੀ ਖਬਰਾਂ ਤੁਹਾਡੇ ਤੱਕ ਲੈ ਕੇ ਆਵਾਂਗੇ। ਪਰ ਇਸ ਤੋਂ ਪਹਿਲਾਂ ਇੱਕ ਗੱਲ ਹੋਰ ਦੱਸ ਦਈਏ, ਆਪਣੇ ਆਪਣੇ ਮੋਟਰਸਾਈਕਲ, ਆਪਣੀਆਂ ਆਪਣੀਆਂ ਗੱਡੀਆਂ ਦੇ ਉੱਤੇ ਰਾਤ ਵੇਲੇ ਵੀ ਜ਼ਰੂਰ ਨਜ਼ਰ ਰੱਖੋ, ਕਿਤੇ ਇਹ ਸ਼ਾਤਰ ਚੋਰ ਜਾਂ ਇਸ ਦੇ ਵਰਗਾ ਕੋਈ ਹੋਰ ਸ਼ਾਤਰ ਚੋਰ ਤੁਹਾਡੇ ਘਰ ਦੇ ਵਿੱਚ ਹੱਥ ਸਫਾਈ ਨਾ ਕਰ ਜਾਏ। ਧੰਨਵਾਦ ਜੀ।